ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੋ ਵੀ ਆਪ ਜੀ ਦੇ ਨਾਲ ਸਾਖੀ ਸਾਂਝੀ ਕਰਨ ਜਾ ਰਹੇ ਹਾਂ, ਇਹ ਸਾਖੀ ਸੁਣਨ ਤੋਂ ਬਾਅਦ ਸਾਡੀ ਜ਼ਿੰਦਗੀ ਬਦਲ ਜਾਵੇਗੀ, ਸਾਡੀ ਜ਼ਿੰਦਗੀ ਦੇ ਵਿੱਚ ਇੱਕ ਚੰਗਾ ਬਦਲਾਅ ਆਵੇਗਾ। ਤਾਂ ਵੀਡੀਓ ਨੂੰ ਪੂਰਾ ਸੁਣਨਾ। ਜੇ ਵੀਡੀਓ ਚੰਗੀ ਲੱਗੀ ਫਿਰ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਸਭ ਦਾ ਭਲਾ ਹੋ ਸਕੇ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਉਹ ਵਾਹਿਗੁਰੂ ਅਕਾਲ ਪੁਰਖ ਜੀ ਨੇ ਮਨੁੱਖੀ ਜਾਮਾ ਦੇ ਕੇ ਸਾਨੂੰ ਇਸ ਧਰਤੀ ਦੇ ਉੱਤੇ ਭੇਜਿਆ। ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਇਹ ਸੋਹਣਾ ਸਰੀਰ ਦਿੱਤਾ ਏ, ਘਰ ਪਰਿਵਾਰ ਦਿੱਤਾ ਹੈ। ਇਸ ਕਰਕੇ ਆਪਣੇ ਸਰੀਰ ਦੇ ਪ੍ਰਤੀ, ਆਪਣੇ ਘਰ ਪਰਿਵਾਰ ਦੇ ਪ੍ਰਤੀ ਸਾਡੀਆਂ ਕੁਝ ਜ਼ਿੰਮੇਵਾਰੀਆਂ ਨੇ, ਭਾਵ ਕਿ ਸਾਡੇ ਸਰੀਰ ਦੀਆਂ, ਸਾਡੇ ਪਰਿਵਾਰ ਦੀਆਂ ਕੁਝ ਲੋੜਾਂ ਨੇ, ਕੁਝ ਜ਼ਰੂਰਤਾਂ ਨੇ ਜੋ ਕਿ ਪੈਸੇ ਦੇ ਨਾਲ ਪੂਰੀਆਂ ਕੀਤੀਆਂ ਜਾ ਸਕਦੀਆਂ ਨੇ। ਇਸ ਕਰਕੇ ਸਾਡੀ ਜ਼ਿੰਦਗੀ ਦੇ ਵਿੱਚ ਪੈਸਾ ਕਮਾਉਣਾ ਬਹੁਤ ਜ਼ਰੂਰੀ ਆ। ਬਹੁਤ ਐਸੇ ਕੰਮ ਨੇ ਜਿਵੇਂ ਰੋਟੀ, ਕੱਪੜਾ, ਮਕਾਨ, ਸਾਡੀ ਦਵਾਈ, ਪੜ੍ਹਾਈ, ਲਿਖਾਈ, ਇਹ ਸਭ ਕੁਝ ਪੈਸੇ ਦੇ ਨਾਲ ਹੀ ਪ੍ਰਾਪਤ ਕੀਤਾ ਜਾ ਸਕਦਾ ਹੈ। ਤਾਂ ਇਸ ਲਈ ਪੈਸਾ ਕਮਾਉਣਾ ਤਾਂ ਸਾਡੇ ਲਈ ਬਹੁਤ ਜ਼ਰੂਰੀ ਆ, ਕਿਰਤ ਕਰਨੀ ਸਾਡੇ ਲਈ ਬਹੁਤ ਜ਼ਰੂਰੀ ਆ, ਪਰ ਇਹ ਪੈਸਾ ਕਈ ਵਾਰ ਬੰਦੇ ਦੀ ਮੱਤ ਮਾਰ ਦਿੰਦਾ ਹੈ। ਕਈਆਂ ਦੀ ਕਮਾਉਣ ਵੇਲੇ ਅਤੇ ਕਈਆਂ ਦੀ ਪੈਸਾ ਆਉਣ ਤੋਂ ਬਾਅਦ ਮੱਤ ਮਾਰੀ ਜਾਂਦੀ ਆ, ਅਤੇ ਜਿਸ ਬੰਦੇ ਦੀ ਮੱਤ ਮਾਰੀ ਜਾਵੇ ਉਹਦੇ ਫਿਰ ਮਾੜੇ ਲੇਖ, ਮਾੜੇ ਕਰਮ ਬਣਨੇ ਸ਼ੁਰੂ ਹੋ ਜਾਂਦੇ ਆ, ਕਿਉਂਕਿ ਪਤਾ ਨਹੀਂ ਲੱਗਦਾ ਕਿ ਮੈਂ ਜੋ ਅੱਜ ਕੰਮ ਕਰ ਰਿਹਾ ਨਾ, ਇਹ ਮੇਰੇ ਕਰਮ ਬਣ ਰਹੇ ਨੇ, ਇਹ ਮੇਰੇ ਲੇਖ ਬਣ ਰਹੇ ਨੇ ਅਤੇ ਕਰਮਾਂ ਦਾ ਲੇਖਾ ਜੋਖਾ ਮੈਨੂੰ ਦੇਣਾ ਪੈਣਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਕਿਤੇ ਵੀ ਆਪਣੀਆਂ ਜ਼ਿੰਮੇਵਾਰੀਆਂ, ਆਪਣੇ ਫਰਜ਼ਾਂ ਤੋਂ ਬਚਣ ਦੇ ਲਈ ਨਹੀਂ ਕਿਹਾ। ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਕਿਹਾ ਹੈ ਕਿ ਘਰ ਗ੍ਰਹਿਸਤੀ ਦੇ ਵਿੱਚ ਰਹਿੰਦਿਆਂ ਹੋਇਆਂ, ਆਪਣੀਆਂ ਘਰ ਗ੍ਰਹਿਸਤੀ ਦੀਆਂ ਜ਼ਿੰਮੇਵਾਰੀਆਂ ਨੂੰ ਸੰਭਾਲਦਿਆਂ ਹੋਇਆਂ, ਫਰਜ਼ਾਂ ਨੂੰ ਸੰਭਾਲਦਿਆਂ ਹੋਇਆਂ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੇ ਨਾਲ ਜੁੜੇ ਰਹਿਣਾ ਹੈ। ਕਿਉਂਕਿ ਜਦੋਂ ਵਾਹਿਗੁਰੂ ਅਕਾਲ ਪੁਰਖ ਜੀ ਦੇ ਨਾਲ ਜੁੜੇ ਰਵਾਂਗੇ, guru ਦਾ ਗਿਆਨ ਹਾਸਲ ਕਰਾਂਗੇ, guru ਦੇ ਗਿਆਨ ਦੇ ਅਨੁਸਾਰ ਚੱਲਾਂਗੇ, ਤਾਂ ਕਦੇ ਵੀ ਮਾੜੇ ਕੰਮ ਨਹੀਂ ਕਰਾਂਗੇ। ਸਾਨੂੰ ਚੰਗੇ ਮਾੜੇ ਕਰਮਾਂ ਦਾ ਗਿਆਨ ਹੋਵੇਗਾ। ਪਰ ਜਦੋਂ ਹੀ ਅਸੀਂ ਆਪਣੇ guru ਚਰਨਾਂ ਦੇ ਨਾਲੋਂ ਦੂਰ ਹੁੰਨੇ ਆ, ਉਦੋਂ ਸਾਨੂੰ ਸਹੀ ਗਲਤ ਦਾ ਪਤਾ ਨਹੀਂ ਲੱਗਦਾ। ਅੱਜ ਦੀ ਵੀਡੀਓ ਦੇ ਵਿੱਚ ਇੱਕ ਐਸੀ ਸਾਖੀ ਆਪਾਂ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜੋ ਸਾਖੀ ਨੂੰ ਸੁਣ ਕੇ ਅਸੀਂ ਆਪਣੇ ਹਰ ਕੰਮ ਦੇ ਵੱਲ ਧਿਆਨ ਦੇਣਾ ਸ਼ੁਰੂ ਕਰ ਦੇਵਾਂਗੇ ਕਿ ਅਸੀਂ ਜੋ ਵੀ ਕੰਮ ਕਰਦੇ ਹਾਂ ਨਾ, ਇਹੀ ਸਾਡੇ ਕਰਮ ਬਣ ਰਹੇ ਨੇ ਅਤੇ ਕਰਮਾਂ ਦਾ ਲੇਖਾ ਜੋਖਾ ਸਾਨੂੰ ਹੀ ਦੇਣਾ ਪੈਣਾ ਹੈ। ਅੰਤ ਸਮੇਂ ਤੇ ਸਾਡੇ ਨਾਲ ਸਾਡੇ ਕੀਤੇ ਹੋਏ ਕਰਮ ਜਾਣੇ ਆ ਅਤੇ ਕਰਮਾਂ ਦਾ ਫਲ ਹਰ ਬੰਦੇ ਨੂੰ ਭੋਗਣਾ ਪੈਂਦਾ ਹੈ। ਇਹ ਸਾਰੀ ਗੱਲਬਾਤ ਸਮਝਣ ਦੇ ਲਈ ਆਪਾਂ ਆਪ ਜੀ ਦੇ ਲਈ ਇੱਕ ਸਾਖੀ ਲੈ ਕੇ ਆਏ ਹਾਂ, ਆਪ ਜੀ ਦੇ ਨਾਲ ਸਾਖੀ ਸਾਂਝੀ ਕਰਨ ਜਾ ਰਹੇ ਹਾਂ। ਇਹ ਸਾਖੀ ਨੂੰ ਬੜੇ ਹੀ ਧਿਆਨ ਦੇ ਨਾਲ ਬੜੇ ਪਿਆਰ ਸਤਿਕਾਰ ਦੇ ਨਾਲ ਸੁਣਨਾ, ਕਿਉਂਕਿ ਇਹ sakhi ਮੇਰੇ ਪਹਿਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ guru nanak dev ji ਦੇ ਸਮੇਂ ਦੀ ਆ। ਕਹਿੰਦੇ ਗੁਰੂ ਨਾਨਕ ਪਾਤਸ਼ਾਹ ਦੀਨ ਦੁਨੀਆ ਦਾ ਭਲਾ ਕਰਦਿਆਂ ਹੋਇਆਂ ਕਿਤੇ ਜਾ ਰਹੇ ਨੇ, ਨਾਲ ਭਾਈ ਮਰਦਾਨਾ ਜੀ। ਕਹਿੰਦੇ ਤੁਰਦਿਆਂ ਤੁਰਦਿਆਂ ਰਸਤੇ ਦੇ ਵਿੱਚ ਇੱਕ ਬਹੁਤ ਸੰਘਣਾ ਬੜਾ ਖਤਰਨਾਕ ਜੰਗਲ ਆਇਆ। ਜੰਗਲ ਦੇ ਵਿੱਚ ਪਹੁੰਚ ਕੇ ਤੁਰਦਿਆਂ ਤੁਰਦਿਆਂ ਭਾਈ ਮਰਦਾਨਾ ਜੀ ਸਤਿਗੁਰ ਸੱਚੇ ਪਾਤਸ਼ਾਹ ਨੂੰ ਕਹਿਣ ਲੱਗੇ ਕਿ ਸਤਿਗੁਰ ਸੱਚੇ ਪਾਤਸ਼ਾਹ, ਭੁੱਖ ਬਹੁਤ ਲੱਗੀ ਆ, 2 ਦਿਨ ਹੋ ਗਏ ਨੇ ਕੁਝ ਖਾਧਾ ਨਹੀਂ, ਅਤੇ ਇਹ ਜੰਗਲ ਵੀ ਪਾਰ ਹੋਣ ਦਾ ਨਾਮ ਨਹੀਂ ਲੈ ਰਿਹਾ। ਇਹ ਜੰਗਲ ਨੂੰ ਕਦੋਂ ਕੁ ਪਾਰ ਕਰਾਂਗੇ, ਕਦੋਂ ਕੁ ਕੁਝ ਖਾਣ ਨੂੰ ਮਿਲੇਗਾ? ਤੇ ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਨੇ ਕਿਹਾ, ਭਾਈ ਮਰਦਾਨਾ ਜੀ, ਕੁਝ ਹੀ ਦੇਰ ਤੱਕ ਇਹ ਜੰਗਲ ਨੂੰ ਆਪਾਂ ਪਾਰ ਕਰ ਲੈਣਾ ਹੈ। ਜੰਗਲ ਪਾਰ ਕਰਨ ਤੋਂ ਬਾਅਦ ਇੱਕ ਪਿੰਡ ਆਉਣਾ ਹੈ ਜਿੱਥੇ ਆਪਾਂ ਰਾਤ ਨੂੰ ਠਹਿਰਨਾ ਹੈ, ਪਰ ਤੁਸੀਂ ਉੱਥੋਂ ਕੁਝ ਵੀ ਖਾਇਓ ਨਾ। ਭਾਈ ਮਰਦਾਨਾ ਜੀ ਕਹਿਣ ਲੱਗੇ ਕਿ ਸਤਿਗੁਰ ਸੱਚੇ ਪਾਤਸ਼ਾਹ, ਮੈਂ ਤੁਹਾਨੂੰ ਦੱਸਿਆ ਤਾਂ ਹੈ ਕਿ ਕਿੰਨੀ ਭੁੱਖ ਲੱਗੀ ਆ, ਤੁਸੀਂ ਕਹਿ ਰਹੇ ਹੋ ਕਿ ਪਿੰਡ ਆਉਣਾ ਹੈ, ਉੱਥੇ ਆਪਾਂ ਠਹਿਰਨਾ ਹੈ, ਪਰ ਤੁਸੀਂ ਉੱਥੋਂ ਕੁਝ ਖਾਇਓ ਨਾ, ਇਹ ਗੱਲ ਕਿਉਂ? ਤਾਂ ਸਤਿਗੁਰ ਸੱਚੇ ਪਾਤਸ਼ਾਹ ਨੇ ਕਿਹਾ ਕਿ ਭਾਈ ਮਰਦਾਨਾ ਜੀ, ਕਿਉਂਕਿ ਉਹ ਪਿੰਡ ਚੋਰਾਂ ਠੱਗਾਂ ਦਾ ਏ, ਆਉਂਦੇ ਜਾਂਦੇ ਰਾਹੀਆਂ ਨੂੰ ਲੁੱਟ ਲੈਣਾ ਉਹਨਾਂ ਦਾ ਕੰਮ ਆ, ਤਾਂ ਇਸ ਕਰਕੇ ਤੁਸੀਂ ਉੱਥੋਂ ਕੁਝ ਨਾ ਖਾਇਓ, ਕਿਉਂਕਿ ਉਹ ਖਾਣ ਵਾਲੀ ਚੀਜ਼ ਦੇ ਵਿੱਚ ਜ਼ਹਿਰ ਮਿਲਾ ਦਿੰਦੇ ਨੇ, ਜ਼ਹਿਰ ਖਵਾ ਕੇ ਬੰਦੇ ਨੂੰ ਮਾਰਦੇ ਆ, ਬਾਅਦ ਵਿੱਚ ਲੁੱਟਦੇ ਆ। ਕਹਿੰਦੇ ਹੁਣ ਭਾਈ ਮਰਦਾਨਾ ਜੀ ਨੂੰ ਪਹਿਲਾਂ ਹੀ ਭੁੱਖ ਲੱਗੀ ਹੋਈ ਸੀ, ਉੱਤੋਂ ਸਤਿਗੁਰੂ ਸੱਚੇ ਪਾਤਸ਼ਾਹ ਨੇ ਇਹ ਗੱਲ ਕਹਿ ਕੇ ਭੁੱਖ ਤਾਂ ਉਹਨਾਂ ਦੀ ਉੱਥੇ ਹੀ ਖਤਮ ਹੋ ਗਈ। ਕਹਿੰਦੇ ਏਦਾਂ ਗੱਲਾਂ ਕਰਦਿਆਂ ਕਰਦਿਆਂ ਉਸ ਪਿੰਡ ਦੇ ਵਿੱਚ ਪਹੁੰਚ ਗਏ। ਪਿੰਡ ਦੇ ਲੋਕ ਦੇਖਣ ਨੂੰ ਬਹੁਤ ਸਾਧ ਲੱਗ ਰਹੇ ਨੇ, ਹੱਥ ਵਿੱਚ ਮਾਲਾ ਫੜੀਆਂ, ਪਾਠ ਪੂਜਾ ਕਰ ਰਹੇ ਨੇ, ਬੜੇ ਚੰਗੇ ਸੁਭਾਅ ਦੇ ਲੱਗਦੇ ਨੇ ਸਭ ਨੇ। ਜਦੋਂ ਦੋ ਰਾਹੀ ਆਉਂਦੇ ਦੇਖੇ ਤਾਂ ਅੱਗੋਂ ਦੀ ਹੋ ਕੇ ਬੜਾ ਸਵਾਗਤ ਕੀਤਾ ਕਿ ਆਓ ਜੀ, ਬੈਠੋ ਜੀ, ਰਾਤ ਇੱਥੇ ਠਹਿਰੋ ਜੀ, ਤੁਹਾਡੇ ਰਹਿਣ ਦਾ ਵਧੀਆ ਪ੍ਰਬੰਧ ਕਰ ਦਵਾਂਗੇ। ਕਹਿੰਦੇ ਹੁਣ ਅੰਤਰਜਾਮੀ ਪਾਤਸ਼ਾਹ ਦਿਲਾਂ ਦੀਆਂ ਜਾਣਨ ਵਾਲੇ ਸਭ ਕੁਝ ਜਾਣਦੇ ਆ। ਭਾਈ ਮਰਦਾਨਾ ਜੀ ਨੇ ਕਿਹਾ ਕਿ ਸਤਿਗੁਰ ਸੱਚੇ ਪਾਤਸ਼ਾਹ, ਤੁਸੀਂ ਤਾਂ ਸਭ ਜਾਣਦੇ ਹੋ, ਤੁਹਾਨੂੰ ਤਾਂ ਸਭ ਪਤਾ ਹੈ ਇਸ ਪਿੰਡ ਬਾਰੇ, ਪਿੰਡ ਵਾਸੀਆਂ ਬਾਰੇ, ਫਿਰ ਆਪਾਂ ਇੱਥੇ ਰਾਤ ਕਿਉਂ ਠਹਿਰਨਾ, ਆਪਾਂ ਭਲੀ ਭਲੀ ਵਿੱਚ ਅੱਗੇ ਲੰਘ ਜਾਈਏ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਨੇ ਕਿਹਾ ਕਿ ਨਹੀਂ ਮਰਦਾਨਿਆ, ਇੱਥੇ ਠਹਿਰਨਾ ਜ਼ਰੂਰੀ ਆ, ਤੂੰ ਰੁਕ, ਅੱਗੇ ਵੇਖੀ ਰੰਗ ਕਰਤਾਰ ਦੇ। ਕਹਿੰਦੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਦੇ ਵੀ ਕਿਸੇ ਵੀ ਗੱਲ ਦੇ ਲਈ ਆਪਣੀ ਮਹਿਮਾ ਨਹੀਂ ਕੀਤੀ, ਹਮੇਸ਼ਾ ਕਹਿੰਦੇ ਸਨ ਮਰਦਾਨਿਆ ਦੇਖੀ ਚੱਲ ਰੰਗ ਕਰਤਾਰ ਦੇ। ਕਹਿੰਦੇ ਇੱਥੇ ਵੀ ਇਦਾਂ ਹੀ ਕਿਹਾ। ਰਾਤ ਪੈ ਗਈ, ਉਹ ਚੋਰ ਠੱਗ ਸਤਿਗੁਰ ਸੱਚੇ ਪਾਤਸ਼ਾਹ ਅਤੇ ਭਾਈ ਮਰਦਾਨਾ ਜੀ ਦੇ ਲਈ ਭੋਜਨ ਤਿਆਰ ਕਰਕੇ ਲੈ ਕੇ ਆਏ, ਵਿੱਚ ਜ਼ਹਿਰ ਮਿਲਾ ਦਿੱਤਾ ਕਿ ਚਲੋ ਖਾਣਗੇ, ਖਾ ਕੇ ਮਰ ਜਾਣਗੇ ਅਤੇ ਅਸੀਂ ਇਹਨਾਂ ਨੂੰ ਲੁੱਟ ਲਵਾਂਗੇ। ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਅੱਜ ਅਸੀਂ ਖੁਦ ਠੱਗੇ ਜਾਣਾ ਹੈ। ਕਹਿੰਦੇ ਜਦੋਂ ਭੋਜਨ ਪ੍ਰਸ਼ਾਦਾ ਲਿਆ ਕੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਅੱਗੇ ਰੱਖਿਆ, ਸਤਿਗੁਰੂ ਸੱਚੇ ਪਾਤਸ਼ਾਹ ਨੇ ਕਿਹਾ ਮੈਨੂੰ ਤਾਂ ਭੁੱਖ ਨਹੀਂ ਹੈ। ਭਾਈ ਮਰਦਾਨਾ ਜੀ ਨੇ ਵੀ ਕਿਹਾ ਕਿ ਨਹੀਂ, ਸਾਨੂੰ ਭੁੱਖ ਨਹੀਂ ਆ। ਕਹਿੰਦੇ ਉਹਨਾਂ ਨੇ ਬਹੁਤ ਜ਼ੋਰ ਲਾਇਆ, ਪਰ ਸਤਿਗੁਰੂ ਸੱਚੇ ਪਾਤਸ਼ਾਹ ਤੇ ਭਾਈ ਮਰਦਾਨਾ ਜੀ ਨੇ ਭੋਜਨ ਨਹੀਂ ਛਕਿਆ। ਕਹਿੰਦੇ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਨੇ ਅਤੇ ਭਾਈ ਮਰਦਾਨਾ ਜੀ ਨੇ ਭੋਜਨ ਪ੍ਰਸ਼ਾਦਾ ਛਕਣ ਤੋਂ ਨਾ ਕਰ ਦਿੱਤੀ ਤਾਂ ਚੋਰ ਠੱਗ ਹੋਰ ਵੀ ਚੁਕੰਨੇ ਹੋ ਗਏ।
ਉਹਨਾਂ ਨੇ ਸਲਾਹ ਕੀਤੀ ਵੀ ਜ਼ਰੂਰ ਇਹਨਾਂ ਦੇ ਕੋਲ ਕੋਈ ਕੀਮਤੀ ਵਸਤੂ ਆ, ਜਿਸ ਕਰਕੇ ਇਹ ਜਰਾ ਜਿੰਨਾ ਵੀ ਵਸਾਹ ਨਹੀਂ ਕਰ ਰਹੇ। ਕਹਿੰਦੇ ਹੁਣ ਚੋਰ ਹੋਰ ਵੀ ਪੈਰਾਂ ਸਿਰ ਹੋ ਗਏ, ਕਹਿਣ ਲੱਗੇ ਵੀ ਕੋਈ ਗੱਲ ਨਹੀਂ, ਭੋਜਨ ਪ੍ਰਸ਼ਾਦਾ ਨਹੀਂ ਛਕਿਆ ਤਾਂ ਕਿਹੜੀ ਗੱਲ ਆ, ਰਾਤ ਨੂੰ ਇਹਨਾਂ ਦੀ ਅੱਖ ਤਾਂ ਲੱਗੇਗੀ, ਸੌਣਗੇ ਹੀ, ਸੁੱਤਿਆਂ ਪਿਆਂ ਨੂੰ ਮਾਰ ਮੁਕਾਵਾਂਗੇ ਅਤੇ ਇਹਨਾਂ ਦਾ ਕੀਮਤੀ ਸਮਾਨ ਲੁੱਟ ਲਵਾਂਗੇ। ਕਹਿੰਦੇ ਉਹਨਾਂ ਨੇ ਚੋਰ ਠੱਗਾਂ ਨੇ ਆਪਸ ਵਿੱਚ ਸਲਾਹ ਕਰਕੇ ਦੋ ਚਾਰ ਜਣਿਆਂ ਦੀ ਡਿਊਟੀ ਇਹਨਾਂ ਦੇ ਉੱਤੇ ਲਾ ਦਿੱਤੀ ਵੀ ਧਿਆਨ ਰੱਖਿਓ, ਜਦੋਂ ਹੀ ਸੁੱਤੇ ਮਾਰ ਮੁਕਾਉਣਾ ਅਤੇ ਕੀਮਤੀ ਸਮਾਨ ਲੁੱਟ ਲਿਓ ਜੇ। ਕਹਿੰਦੇ ਹੁਣ ਅੰਤਰਜਾਮੀ ਪਾਤਸ਼ਾਹ ਸਭ ਕੁਝ ਜਾਣਦੇ ਨੇ, ਉਹਨਾਂ ਨੂੰ ਕੌਣ ਸਮਾ ਸਕਦਾ। ਕਹਿੰਦੇ ਉਹ ਚੋਰ ਠੱਗ ਉਡੀਕ ਕਰ ਰਹੇ ਨੇ ਕਿ ਸਤਿਗੁਰ ਸੱਚੇ ਪਾਤਸ਼ਾਹ ਕਦ ਸੌਣ, ਕਦੋਂ ਅਸੀਂ ਆਪਣਾ ਕੰਮ ਕਰੀਏ। ਤੇ ਇੱਧਰ ਸਤਿਗੁਰ ਸੱਚੇ ਪਾਤਸ਼ਾਹ ਇਹਨਾਂ ਨੇ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ। ਜਦੋਂ ਕੀਰਤਨ ਆਰੰਭ ਕੀਤਾ ਤਾਂ ਕੀਰਤਨ ਦੀ ਆਨੰਦਮਈ ਆਵਾਜ਼ ਜਦੋਂ ਇਹ ਚੋਰ ਠੱਗਾਂ ਦੇ ਕੰਨਾਂ ਦੇ ਵਿੱਚ ਪਈ ਤਾਂ ਇਹ ਤਾਂ ਸਤਿਗੁਰ ਸੱਚੇ ਪਾਤਸ਼ਾਹ ਦੇ ਸੌਣ ਦਾ ਇੰਤਜ਼ਾਰ ਕਰ ਰਹੇ ਸੀ, ਖੁਦ ਹੀ ਸੌਂ ਗਏ। ਕਹਿੰਦੇ ਪਤਾ ਹੀ ਨਹੀਂ ਲੱਗਾ ਕਿ ਕਦੋਂ ਦਿਨ ਚੜ੍ਹ ਗਿਆ। ਇੱਧਰ ਸਤਿਗੁਰ ਸੱਚੇ ਪਾਤਸ਼ਾਹ ਨੇ ਕੀਰਤਨ ਦੀ ਸਮਾਪਤੀ ਕੀਤੀ ਤੇ ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਫਿਰ ਜੰਗਲ ਵੱਲ ਤੁਰ ਪਏ। ਜੰਗਲ ਦੇ ਵਿੱਚ ਬੈਠ ਗਏ। ਜੰਗਲ ਵਿੱਚ ਜਾ ਕੇ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ। ਇੱਧਰ ਜਦੋਂ ਇਹਨਾਂ ਦੇ ਦੂਜੇ ਸਾਥੀ ਆਏ ਵੀ ਚਲੋ ਦੇਖਦੇ ਆ, ਜਿਨ੍ਹਾਂ ਦੀ ਡਿਊਟੀ ਲਾਈ ਸੀ ਉਹਨਾਂ ਨੇ ਆਪਣਾ ਕੰਮ ਕਰ ਦਿੱਤਾ ਹੋਣਾ ਏ। ਆ ਕੇ ਕੀ ਦੇਖਦੇ ਆ ਕਿ ਉਹਨਾਂ ਦੇ ਉਹ ਸਾਥੀ ਤਾਂ ਸੁੱਤੇ ਪਏ ਨੇ ਜਿਨ੍ਹਾਂ ਦੀ ਡਿਊਟੀ ਲਾਈ ਸੀ, ਪਰ ਜਿਹੜੇ ਰਾਹੀ ਰਾਤ ਸਾਡੇ ਠਹਿਰੇ ਸੀ ਉਹ ਇੱਥੇ ਨਹੀਂ ਹਨ। ਕਹਿੰਦੇ ਉਹਨਾਂ ਨੇ ਆਪਣੇ ਸਾਥੀਆਂ ਨੂੰ ਉਠਾਇਆ ਅਤੇ ਪੁੱਛਿਆ ਕਿ ਲੱਗਦਾ ਤੁਸੀਂ ਸਮੇਂ ਸਿਰ ਹੀ ਉਹਨਾਂ ਦਾ ਕੰਮ ਕਰ ਦਿੱਤਾ, ਠਿਕਾਣੇ ਲਾ ਦਿੱਤਾ। ਹੁਣ ਚਲੋ ਆਓ ਆਪੋ ਆਪੋ ਆਪਣਾ ਹਿੱਸਾ ਵੰਡ ਲਈਏ, ਜੋ ਵੀ ਉਹਨਾਂ ਦਾ ਸਮਾਨ ਲੁੱਟਿਆ ਏ ਉਹ ਬਾਹਰ ਕੱਢੋ, ਆਪਾਂ ਆਪਸ ਵਿੱਚ ਵੰਡ ਲੈਂਦੇ ਹਾਂ। ਕਹਿੰਦੇ ਉਹ ਸੁੱਤੇ ਹੋਏ ਠੱਗ ਉੱਠ ਕੇ ਕਹਿਣ ਲੱਗੇ ਕਿ ਭਾਈ ਸਾਨੂੰ ਨਹੀਂ ਪਤਾ ਉਹ ਰਾਹੀ ਕਿੱਥੇ ਚਲੇ ਗਏ। ਉਹਨਾਂ ਨੇ ਤਾਂ ਰਾਤੀ ਕੁਝ ਗਾਉਣਾ ਸ਼ੁਰੂ ਕਰ ਦਿੱਤਾ ਸੀ ਜਿਹਨੂੰ ਉਹ ਕੀਰਤਨ ਕਹਿ ਰਹੇ ਸਨ। ਉਹਨਾਂ ਦੀ ਆਵਾਜ਼, ਉਹਨਾਂ ਦੇ ਸ਼ਬਦ ਇੰਨੇ ਆਨੰਦਮਈ ਸਨ ਕਿ ਸਾਨੂੰ ਪਤਾ ਹੀ ਨਹੀਂ ਲੱਗਾ ਕਦੋਂ ਨੀਂਦ ਆ ਗਈ। ਅਸੀਂ ਤਾਂ ਉਹਨਾਂ ਦੀ ਉਹ ਆਵਾਜ਼ ਸੁਣਦਿਆਂ ਸੁਣਦਿਆਂ ਸੌਂ ਗਏ ਅਤੇ ਸੱਚ ਕਰਕੇ ਜਾਣੋ ਸਾਨੂੰ ਨਹੀਂ ਪਤਾ ਹੁਣ ਉਹ ਕਿੱਥੇ ਨੇ। ਜਦੋਂ ਇਹ ਗੱਲ ਸੁਣੀ ਤਾਂ ਉਹ ਠੱਗ ਕਹਿਣ ਲੱਗੇ ਕਿ ਲੱਗਦਾ ਉਹਨਾਂ ਨੂੰ ਸਾਡੇ ਬਾਰੇ ਪਤਾ ਲੱਗ ਗਿਆ, ਉਹ ਬਚ ਕੇ ਇੱਥੋਂ ਚਲੇ ਗਏ ਨੇ, ਪਰ ਉਹ ਬਹੁਤੀ ਦੂਰ ਨਹੀਂ ਗਏ ਹੋਣੇ, ਚਲੋ ਆਪਾਂ ਉਹਨਾਂ ਨੂੰ ਲੱਭਣਾ ਸ਼ੁਰੂ ਕਰੀਏ, ਆਪਾਂ ਲੱਭ ਲਵਾਂਗੇ। ਕਹਿੰਦੇ ਉਹਨਾਂ ਨੇ ਲੱਭਦਿਆਂ ਲੱਭਦਿਆਂ ਜਦੋਂ ਜੰਗਲ ਵਾਲੇ ਪਾਸੇ ਆਏ ਤਾਂ ਉਹੀ ਰਾਤ ਵਾਲੀ ਆਵਾਜ਼ ਕੰਨਾਂ ਦੇ ਵਿੱਚ ਪੈ ਗਈ। ਉਹ ਆਵਾਜ਼ ਦਾ ਪਿੱਛਾ ਕਰਦਿਆਂ ਕਰਦਿਆਂ ਜੰਗਲ ਦੇ ਵਿੱਚ ਪਹੁੰਚ ਗਏ, ਜਿੱਥੇ ਸਾਹਮਣੇ ਸਤਿਗੁਰ ਸੱਚੇ ਪਾਤਸ਼ਾਹ ਤੇ ਭਾਈ ਮਰਦਾਨਾ ਜੀ ਕੀਰਤਨ ਕਰ ਰਹੇ ਸਨ। ਪਹਿਲਾਂ ਤਾਂ ਕੀਰਤਨ ਸੁਣ ਕੇ ਸਭ ਕੁਝ ਭੁੱਲ ਗਏ, ਪਰ ਹੁਣ ਸੁਭਾਅ ਸੀ, ਚੋਰੀ ਠੱਗੀ ਕਰਨਾ ਆਪਣਾ ਕੰਮ ਸੀ। ਇੱਕਦਮ ਯਾਦ ਆਇਆ ਵੀ ਅਸੀਂ ਇੱਥੇ ਕਰਨ ਕੀ ਆਏ ਹਾਂ। ਸਤਿਗੁਰ ਸੱਚੇ ਪਾਤਸ਼ਾਹ ਨੂੰ ਕਹਿਣ ਲੱਗੇ ਵੀ ਰਾਤ ਤਾਂ ਤੁਸੀਂ ਇੱਥੇ ਬਚ ਕੇ ਆ ਗਏ, ਹੁਣ ਤੁਹਾਨੂੰ ਕੌਣ ਬਚਾਵੇਗਾ? ਤੁਸੀਂ ਸਾਨੂੰ ਨਹੀਂ ਜਾਣਦੇ, ਅਸੀਂ ਚੋਰ ਆ, ਠੱਗ ਆ, ਅਸੀਂ ਲੁੱਟਦੇ ਆ। ਸਤਿਗੁਰ ਸੱਚੇ ਪਾਤਸ਼ਾਹ ਕਹਿਣ ਲੱਗੇ ਕਿ ਭਾਈ ਸਾਨੂੰ ਵੀ ਪਤਾ ਏ ਤੁਸੀਂ ਚੋਰ ਹੋ, ਠੱਗ ਹੋ, ਲੁੱਟਣਾ ਤੁਹਾਡਾ ਕੰਮ ਆ ਅਤੇ ਅਸੀਂ ਵੀ ਲੁਟਾਉਣ ਹੀ ਆਏ ਆ, ਕੋਈ ਲੁੱਟਣ ਵਾਲਾ ਤਾਂ ਬਣੇ।
ਕਹਿੰਦੇ ਜਦੋਂ ਇਹ ਗੱਲ ਸਤਿਗੁਰੂ ਸੱਚੇ ਪਾਤਸ਼ਾਹ ਨੇ ਕਹੀ ਤਾਂ ਉਹਨਾਂ ਨੇ ਮਨ ਦੇ ਵਿੱਚ ਸੋਚਿਆ ਵੀ ਇਹ ਕਿੰਨੇ ਬੇਪਰਵਾਹ ਨੇ, ਇਹਨਾਂ ਨੂੰ ਮੌਤ ਦਾ ਕੋਈ ਡਰ ਭੈ ਨਹੀਂ ਆ। ਦੱਸ ਵੀ ਦਿੱਤਾ ਏ ਵੀ ਅਸੀਂ ਪਹਿਲਾਂ ਬੰਦੇ ਨੂੰ ਮਾਰਦੇ ਹਾਂ, ਫਿਰ ਠੱਗਦੇ ਹਾਂ, ਅਤੇ ਇਹ ਖੁਦ ਕਹਿ ਰਹੇ ਆ ਵੀ ਕੋਈ ਗੱਲ ਨਹੀਂ, ਅਸੀਂ ਵੀ ਇੱਥੇ ਆਪਣੇ ਆਪ ਨੂੰ ਲੁਟਾਉਣ ਆਏ ਹਾਂ। ਤੇ ਕਹਿੰਦੇ ਉਹ ਚੋਰ ਠੱਗਾਂ ਦੇ ਮੁਖੀ ਨੇ ਕਿਹਾ, ਤੁਹਾਡਾ ਹੁਣ ਅੰਤ ਸਮਾਂ ਨੇੜੇ ਆ ਗਿਆ ਏ, ਜੇਕਰ ਤੁਹਾਡੇ ਮਨ ਦੀ ਕੋਈ ਆਖਰੀ ਇੱਛਾ ਹੈ ਨਾ, ਉਹ ਦੱਸ ਦਿਓ, ਉਹ ਪੂਰੀ ਕਰ ਦਿੰਨੇ ਆ। ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਕਹਿਣ ਲੱਗੇ ਕਿ ਭਾਈ ਸਾਨੂੰ ਪਤਾ ਏ ਚੋਰੀ ਠੱਗੀ ਤੁਹਾਡਾ ਕੰਮ ਆ ਤੇ ਤੁਸੀਂ ਇਹ ਕੰਮ ਕਰਕੇ ਰਹੋਗੇ, ਪਰ ਸਾਡੀ ਇੱਕ ਇੱਛਾ ਏ ਕਿ ਸਾਡਾ ਇਹ ਸਰੀਰ ਬੜਾ ਸੋਹਣਾ ਏ, ਸਾਡੇ ਮਰਨ ਤੋਂ ਬਾਅਦ ਸਾਡਾ ਸਰੀਰ ਕਿਤੇ ਜੰਗਲ ਦੇ ਵਿੱਚ ਰੁਲਦਾ ਹੀ ਨਾ ਫਿਰੇ, ਜਾਨਵਰਾਂ ਦੇ ਹੱਥ ਨਾ ਲੱਗ ਜਾਵੇ। ਇਸ ਕਰਕੇ ਤੁਸੀਂ ਸਭ ਤੋਂ ਪਹਿਲਾਂ ਸਾਡੀ ਚਿਖਾ ਦਾ ਪ੍ਰਬੰਧ ਕਰ ਲਓ, ਲੱਕੜਾਂ ਅਸੀਂ ਖੁਦ ਇਕੱਠੀਆਂ ਕਰ ਦਿੰਨੇ ਆ, ਤੁਸੀਂ ਕਿਤੋਂ ਅੱਗ ਦਾ ਪ੍ਰਬੰਧ ਕਰ ਲਿਆਓ। ਕਹਿੰਦੇ ਉਹ ਕਹਿਣ ਲੱਗੇ ਵੀ ਇਸ ਜੰਗਲ ਦੇ ਵਿੱਚੋਂ ਅੱਗ ਕਿੱਥੋਂ ਮਿਲਣੀ ਆ? ਤੇ ਕਹਿੰਦੇ ਗੁਰੂ ਨਾਨਕ ਪਾਤਸ਼ਾਹ ਨੇ ਇਸ਼ਾਰਾ ਕੀਤਾ, ਕਿਹਾ ਕਿ ਉਹ ਸਾਹਮਣੇ ਤੋਂ ਦੇਖੋ ਧੂੰਆਂ ਉੱਠ ਰਿਹਾ ਏ, ਉੱਥੋਂ ਅੱਗ ਮਿਲ ਜਾਵੇਗੀ, ਤੁਸੀਂ ਉੱਥੋਂ ਅੱਗ ਲੈ ਆਓ, ਓਨੀ ਦੇਰ ਤੱਕ ਅਸੀਂ ਇੱਥੇ ਲੱਕੜਾਂ ਇਕੱਠੀਆਂ ਕਰ ਲੈਂਦੇ ਹਾਂ। ਕਹਿੰਦੇ ਗੁਰੂ ਨਾਨਕ ਪਾਤਸ਼ਾਹ ਨੇ ਭਾਈ ਮਰਦਾਨਾ ਜੀ ਨੂੰ ਕਿਹਾ ਤੇ ਨਾਲ ਲੱਕੜਾਂ ਇਕੱਠੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਭਾਈ ਮਰਦਾਨਾ ਜੀ ਸਤਿਗੁਰ ਸੱਚੇ ਪਾਤਸ਼ਾਹ ਵੱਲ ਦੇਖ ਕੇ ਹੈਰਾਨ ਹੋ ਰਹੇ ਨੇ, ਕਹਿ ਰਹੇ ਨੇ ਕਿ ਸਤਿਗੁਰ ਸੱਚੇ ਪਾਤਸ਼ਾਹ ਇਹ ਕੀ ਕਰ ਰਹੇ ਹੋ? ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਨੇ ਭਾਈ ਮਰਦਾਨਾ ਜੀ ਨੂੰ ਕਿਹਾ ਕਿ ਮਰਦਾਨਿਆ ਘਬਰਾ ਨਾ, ਦੇਖੀ ਚੱਲ ਰੰਗ ਕਰਤਾਰ ਦੇ। ਕਹਿੰਦੇ ਹੁਣ ਇੱਧਰ ਉਹ ਚੋਰ ਠੱਗ ਆਪਣੇ ਕੁਝ ਸਾਥੀਆਂ ਨੂੰ ਗੁਰੂ ਨਾਨਕ ਪਾਤਸ਼ਾਹ ਤੇ ਭਾਈ ਮਰਦਾਨਾ ਜੀ ਦੀ ਨਿਗਰਾਨੀ ਕਰਨ ਦੇ ਲਈ ਛੱਡ ਗਏ ਅਤੇ ਕੁਝ ਸਾਥੀ ਉਹ ਬਲਦੇ ਧੂਏ ਵੱਲ ਤੁਰ ਪਏ ਕਿ ਉੱਥੋਂ ਅੱਗ ਲੈ ਆਉਣੇ ਆ। ਕਹਿੰਦੇ ਜਦੋਂ ਉਹ ਬਲਦੇ ਧੂਏ ਦੇ ਕੋਲ ਪਹੁੰਚੇ, ਜਾ ਕੇ ਕੀ ਦੇਖਦੇ ਆ ਕਿ ਉਹ ਕਿਸੇ ਮਰੇ ਹੋਏ ਇਨਸਾਨ ਦੀ ਚਿਖਾ ਬਲ ਰਹੀ ਸੀ ਅਤੇ ਉਹ ਚਿਖਾ ਦੇ ਕੋਲ ਇੱਕ ਸੂਖਮ ਸਰੀਰ ਖੜਾ ਰੋ ਕਰਲਾ ਰਿਹਾ ਸੀ। ਉਹਨੂੰ ਡਰਾਉਣੇ ਜਮ ਮਾਰ ਕੁੱਟ ਰਹੇ ਸਨ ਅਤੇ ਉਹ ਰੋਂਦਾ ਕਰਲਾਉਂਦਾ ਇੱਕੋ ਗੱਲ ਕਹਿ ਰਿਹਾ ਸੀ ਕਿ ਮੈਨੂੰ ਨਾ ਮਾਰੋ, ਮੈਨੂੰ ਨਾ ਮਾਰੋ। ਅਤੇ ਜਮ ਕਹਿ ਰਹੇ ਸੀ ਕਿ ਅਸੀਂ ਤੈਨੂੰ ਨਹੀਂ ਮਾਰ ਰਹੇ, ਤੇਰੇ ਕਰਮ ਤੈਨੂੰ ਮਾਰ ਰਹੇ ਆ। ਕਹਿੰਦੇ ਇਹ ਚੋਰ ਠੱਗ ਪਹਿਲਾਂ ਤਾਂ ਇਹ ਸਭ ਕੁਝ ਦੇਖ ਕੇ ਸੋਚਣ ਲੱਗੇ, ਫਿਰ ਮਨ ਵਿੱਚ ਸੋਚਿਆ ਵੀ ਚਲੋ ਅਸੀਂ ਕੀ ਲੈਣਾ ਏ, ਅਸੀਂ ਆਪਣਾ ਕੰਮ ਕਰੀਏ। ਕਹਿੰਦੇ ਉਹਨਾਂ ਨੇ ਬਲਦੀ ਚਿਖਾ ਦੇ ਵਿੱਚੋਂ ਇੱਕ ਬਲਦੀ ਹੋਈ ਲੱਕੜ ਖਿੱਚ ਲਈ। ਇੱਧਰ ਉਹ ਜੋ ਰੋਂਦੀ ਹੋਈ ਸੂਖਮ ਰੂਹ ਖੜੀ ਸੀ ਨਾ, ਉਹਦਾ ਰੋਣਾ ਇੱਕਦਮ ਬੰਦ ਹੋ ਗਿਆ। ਜੋ ਜਮ ਉਹਨੂੰ ਮਾਰ ਕੁੱਟ ਰਹੇ ਸੀ, ਉਹਨਾਂ ਨੇ ਮੱਥਾ ਟੇਕ ਦਿੱਤਾ, ਮੱਥਾ ਟੇਕ ਕੇ ਪਿੱਛੇ ਹੋ ਕੇ ਖੜ ਗਏ। ਕੁਝ ਹੋਰ ਜਮ ਆਏ, ਉਹਨਾਂ ਨੇ ਵੀ ਆ ਕੇ ਮੱਥਾ ਟੇਕਿਆ ਤੇ ਬੜੇ ਸਤਿਕਾਰ ਦੇ ਨਾਲ ਉਸ ਰੂਹ ਨੂੰ ਆਪਣੇ ਨਾਲ ਲੈ ਕੇ ਤੁਰ ਪਏ। ਕਹਿੰਦੇ ਇਹ ਸਭ ਕੌਤਕ ਆਪਣੀ ਅੱਖੀਂ ਦੇਖ ਕੇ ਉਹ ਚੋਰ ਠੱਗ ਰਹਿ ਨਾ ਸਕੇ, ਪੁੱਛ ਬੈਠੇ ਕਿ ਇਹ ਸਭ ਕੁਝ ਕੀ ਹੋ ਰਿਹਾ ਹੈ, ਇਹ ਜੋ ਰੋ ਰਿਹਾ ਸੀ ਇਹ ਕੌਣ ਸੀ ਅਤੇ ਤੁਸੀਂ ਕੌਣ ਹੋ, ਕਿਉਂ ਕੁੱਟ ਰਹੇ ਸੀ? ਤਾਂ ਕਹਿੰਦੇ ਉਹ ਜਮਾਂ ਨੇ ਕਿਹਾ ਕਿ ਭਾਈ ਇਹ ਮਨੁੱਖ, ਇਹਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਮਾੜੇ ਕਰਮ ਕੀਤੇ ਸਨ, ਬੜੇ ਪਾਪ ਕੀਤੇ ਸੀ।
ਇਹ ਇੱਕ ਪਾਪੀ ਬੰਦਾ ਸੀ ਅਤੇ ਅਸੀਂ ਜਮਦੂਤ ਹਾਂ, ਸਾਡੀ ਡਿਊਟੀ ਲੱਗੀ ਸੀ ਇਹਦਾ ਲੇਖਾ ਜੋਖਾ ਪੁੱਛਣ ਦੀ, ਅਸੀਂ ਇਹਨੂੰ ਇਹਦੇ ਮਾੜੇ ਕਰਮਾਂ ਦੀ ਸਜ਼ਾ ਦੇ ਰਹੇ ਸੀ। ਤਾਂ ਕਹਿੰਦੇ ਉਹ ਚੋਰ ਠੱਗ ਇੱਕ ਵਾਰ ਤਾਂ ਸੁਣ ਕੇ ਘਬਰਾ ਗਏ, ਪਰ ਨਾਲ ਦੀ ਨਾਲ ਦੂਜਾ ਸਵਾਲ ਪੁੱਛਿਆ ਕਿ ਪਹਿਲਾਂ ਤੁਸੀਂ ਮਾਰ ਰਹੇ ਸੀ, ਫਿਰ ਇੱਕਦਮ ਉਹਨੂੰ ਮਾਰਨਾ ਬੰਦ ਕਰਕੇ ਮੱਥਾ ਕਿਉਂ ਟੇਕ ਦਿੱਤਾ? ਅਤੇ ਫਿਰ ਦੂਸਰੇ ਤੁਹਾਡੇ ਵਰਗੇ ਹੋਰ ਸਾਥੀ ਆਏ, ਉਹ ਉਹਦਾ ਇੰਨਾ ਆਦਰ ਸਤਿਕਾਰ ਕਰਕੇ ਕਿੱਥੇ ਲੈ ਗਏ ਨੇ? ਤੇ ਕਹਿੰਦੇ ਉਹ ਜਮਾ ਨੇ ਦੱਸਿਆ ਕਿ ਭਾਈ ਇਹ ਪਾਪੀ ਤਾਂ ਬਹੁਤ ਵੱਡਾ ਸੀ, ਇਹਦੇ ਮਾੜੇ ਕਰਮ ਬਹੁਤ ਜ਼ਿਆਦਾ ਸਨ, ਪਰ ਗੁਰ ਪਰਮੇਸ਼ਵਰ ਨੇ ਇਹਦੀ ਬਲਦੀ ਹੋਈ ਚਿਖਾ ਦੇ ਉੱਤੇ ਆਪਣੀ ਦ੍ਰਿਸ਼ਟੀ ਪਾ ਦਿੱਤੀ। ਉਹ ਗੁਰ ਪਰਮੇਸ਼ਵਰ ਦੀ ਇਹਦੀ ਬਲਦੀ ਹੋਈ ਚਿਖਾ ਦੇ ਉੱਤੇ ਦ੍ਰਿਸ਼ਟੀ ਪੈ ਗਈ, ਇਸ ਕਰਕੇ ਇਹਦੇ ਸਾਰੇ ਮਾੜੇ ਕਰਮ, ਮਾੜੇ ਪਾਪ ਬਖਸ਼ੇ ਗਏ। ਕਹਿੰਦੇ ਜਦੋਂ ਇਹ ਗੱਲ ਸੁਣੀ ਤਾਂ ਉਹ ਚੋਰ ਠੱਗ ਕਹਿਣ ਲੱਗੇ ਕਿ ਗੁਰ ਪਰਮੇਸ਼ਵਰ ਦੀ ਦ੍ਰਿਸ਼ਟੀ ਕਿੱਥੋਂ ਪੈ ਗਈ? ਕਿਹੜੇ ਗੁਰ ਪਰਮੇਸ਼ਵਰ ਦੀ ਗੱਲ ਤੁਸੀਂ ਕਰ ਰਹੇ ਹੋ? ਤੇ ਕਹਿੰਦੇ ਉਹ ਜਮਾ ਨੇ ਕਿਹਾ, ਮੂਰਖੋ, ਜਿਹਨੂੰ ਮਾਰਨ ਦੀਆਂ, ਜਿਹਨੂੰ ਲੁੱਟਣ ਦੀਆਂ ਤੁਸੀਂ ਤਿਆਰੀਆਂ ਕਰ ਰਹੇ ਹੋ ਨਾ, ਉਹ ਗੁਰ ਪਰਮੇਸ਼ਵਰ ਆਪ ਨੇ ਦੀਨ ਦੁਨੀਆ ਦਾ ਭਲਾ ਕਰਨ ਦੇ ਲਈ ਇਸ ਧਰਤੀ ਤੇ ਆਏ ਨੇ। ਤੁਸੀਂ ਕਿੰਨਾ ਵੱਡਾ ਪਾਪ ਕਮਾ ਰਹੇ ਹੋ। ਕਹਿੰਦੇ ਜਦੋਂ ਇਹ ਗੱਲ ਸੁਣੀ ਤਾਂ ਪੈਰਾਂ ਥੱਲੇ ਉਹ ਜ਼ਮੀਨ ਖਿਸਕ ਗਈ। ਉਹ ਬਲਦੀ ਲੱਕੜ ਉੱਥੇ ਸੁੱਟੀ ਅਤੇ ਜਾ ਕੇ guru ਚਰਨਾਂ ਦੇ ਵਿੱਚ ਢਹਿ ਗਏ, ਮਾਫੀ ਮੰਗੀ ਕਿ ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਮਾਫ ਕਰ ਦਿਓ, ਅਸੀਂ ਤੁਹਾਨੂੰ ਪਹਿਚਾਣ ਨਹੀਂ ਪਾਏ, ਸਾਨੂੰ ਪਾਪੀਆਂ ਨੂੰ ਬਖਸ਼ ਦਿਓ, ਸਾਨੂੰ ਮਾਫ ਕਰ ਦਿਓ, ਅਸੀਂ ਅੱਗੇ ਤੋਂ ਬਾਅਦ ਕਦੇ ਵੀ ਇਹੋ ਜਿਹੇ ਮਾੜੇ ਕੰਮ ਨਹੀਂ ਕਰਾਂਗੇ। ਕਹਿੰਦੇ ਗੁਰੂ ਨਾਨਕ ਪਾਤਸ਼ਾਹ ਉਹ ਬੜੇ ਦਿਆਲੂ ਨੇ, ਬਹੁਤ ਕਿਰਪਾਲੂ ਨੇ। ਕੋਈ ਵੀ ਨਿਮਾਣਾ ਹੋ ਕੇ guru ਚਰਨਾਂ ਦੇ ਵਿੱਚ ਢਹਿ ਪਵੇ, ਪਛਤਾਵਾ ਕਰ ਲਏ, ਗਲਤੀਆਂ ਤੋਂ ਤੋਬਾ ਕਰ ਲਵੇ, ਤਾਂ ਸਤਿਗੁਰ ਸੱਚੇ ਪਾਤਸ਼ਾਹ ਤਾਂ ਪਲ ਦੇ ਵਿੱਚ ਬਖਸ਼ ਦਿੰਦੇ ਨੇ, ਮੁਆਫ ਕਰ ਦਿੰਦੇ ਨੇ। ਉਹਨਾਂ ਦੇ ਉੱਤੇ ਵੀ ਸਤਿਗੁਰ ਸੱਚੇ ਪਾਤਸ਼ਾਹ ਨੇ ਕਿਰਪਾ ਦ੍ਰਿਸ਼ਟੀ ਪਾਈ, ਉਹਨਾਂ ਦੇ ਪਾਪ, ਉਹਨਾਂ ਦੀਆਂ ਭੁੱਲਾਂ ਬਖਸ਼ ਕੇ ਉਹਨਾਂ ਨੂੰ ਸਿੱਧੇ ਰਾਹ ਪਾ ਦਿੱਤਾ। ਕਹਿੰਦੇ ਉਹ ਪਿੰਡ ਵਾਸੀਆਂ ਨੇ, ਉਹ ਚੋਰਾਂ ਠੱਗਾਂ ਨੇ, ਜਿਨ੍ਹਾਂ ਨੇ ਕਿ ਹੁਣ ਇਹ ਮਾੜੇ ਕੰਮ ਕਰਨ ਦੀ ਤੋਬਾ ਕਰ ਲਈ ਸੀ, ਬੇਨਤੀ ਕੀਤੀ ਕਿ ਸਤਿਗੁਰ ਸੱਚੇ ਪਾਤਸ਼ਾਹ ਤੁਸੀਂ ਆਪਣੇ ਪਵਿੱਤਰ ਚਰਨ ਫਿਰ ਤੋਂ ਸਾਡੇ ਪਿੰਡ ਵਿੱਚ ਪਾਓ, ਸਾਨੂੰ ਸੇਵਾ ਦਾ ਮੌਕਾ ਦਿਓ, ਸਾਡੇ ਪਿੰਡ ਦਾ ਸਾਡਾ ਭਲਾ ਕਰੋ। ਸਤਿਗੁਰ ਸੱਚੇ ਪਾਤਸ਼ਾਹ ਨੇ ਕਿਹਾ, ਮੈਂ ਤੁਹਾਡੇ ਨਾਲ ਹੁਣ ਨਹੀਂ ਚੱਲ ਸਕਦਾ, ਤੁਸੀਂ ਚੱਲੋ, ਅਸੀਂ ਬਾਅਦ ਵਿੱਚ ਆਉਂਦੇ ਹਾਂ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਨੇ ਉਹਨਾਂ ਨੂੰ ਭੇਜ ਕੇ ਸ਼ਬਦ ਉਚਾਰਨ ਕੀਤਾ, ਕੀਰਤਨ ਕੀਤਾ ਅਤੇ ਫਿਰ ਤੋਂ ਉਹਨਾਂ ਦੇ ਪਿੰਡ ਦੇ ਵਿੱਚ ਚਰਨ ਪਾਏ। ਪਿੰਡ ਵਾਸੀਆਂ ਨੇ, ਉਹਨਾਂ ਚੋਰਾਂ ਠੱਗਾਂ ਨੇ ਹੁਣ ਮਨ ਤੋਂ ਸਤਿਗੁਰ ਸੱਚੇ ਪਾਤਸ਼ਾਹ ਦਾ ਸਤਿਕਾਰ ਕੀਤਾ, ਸੇਵਾ ਕੀਤੀ। ਬਹੁਤ ਸਾਰੀਆਂ ਮਹਿੰਗੀਆਂ ਭੇਟਾਵਾਂ ਸਤਿਗੁਰ ਸੱਚੇ ਪਾਤਸ਼ਾਹ ਦੇ ਅੱਗੇ ਭੇਟ ਕੀਤੀਆਂ, ਪਰ ਸਤਿਗੁਰ ਸੱਚੇ ਪਾਤਸ਼ਾਹ ਨੇ ਕੋਈ ਭੇਟਾ ਵੀ ਲੈਣ ਤੋਂ ਇਨਕਾਰ ਕਰ ਦਿੱਤਾ। ਕਿਹਾ ਕਿ ਅਸੀਂ ਇਹ ਪਾਪ ਦੀ ਕਮਾਈ ਦੀ ਭੇਟਾ ਸਵੀਕਾਰ ਨਹੀਂ ਕਰ ਸਕਦੇ। ਕਹਿੰਦੇ ਉਹ ਪਿੰਡ ਵਾਸੀਆਂ ਨੇ ਕਿਹਾ ਕਿ ਸਤਿਗੁਰ ਸੱਚੇ ਪਾਤਸ਼ਾਹ ਹੁਣ ਅਸੀਂ ਇਸ ਪਾਪ ਦੀ ਕਮਾਈ ਦਾ ਕੀ ਕਰੀਏ? ਤਾਂ ਸਤਿਗੁਰ ਸੱਚੇ ਪਾਤਸ਼ਾਹ ਨੇ ਕਿਹਾ, ਇਹਨੂੰ ਲੁਟਾ ਦਿਓ, ਇਹਨੂੰ ਗਰੀਬਾਂ ਦੇ ਵਿੱਚ ਵੰਡ ਦਿਓ। ਇਸ ਤਰ੍ਹਾਂ ਸਤਿਗੁਰ ਸੱਚੇ ਪਾਤਸ਼ਾਹ ਨੇ ਉਹ ਠੱਗਾਂ ਦੇ ਸਾਰੇ ਪਿੰਡ ਦਾ ਭਲਾ ਕੀਤਾ, ਪਿੰਡ ਵਾਸੀਆਂ ਦਾ ਭਲਾ ਕੀਤਾ। ਤੇ ਇਹ sakhi ਆਪਾਂ ਆਪ ਜੀ ਦੇ ਨਾਲ ਇਸ ਕਰਕੇ ਸਾਂਝੀ ਕੀਤੀ ਕਿਉਂਕਿ ਆਪਾਂ ਵੀ ਜਾਣੇ ਅਣਜਾਣੇ ਦੇ ਵਿੱਚ ਬਹੁਤ ਗਲਤੀਆਂ ਕਰਦੇ ਹਾਂ, ਬਹੁਤ ਪਾਪ ਕਰ ਲੈਂਦੇ ਹਾਂ, ਖਾਸ ਕਰਕੇ ਇਹ ਪੈਸੇ ਦੇ ਚੱਕਰ ਦੇ ਵਿੱਚ। ਪੈਸੇ ਨਾਲ ਜੁੜੀਆਂ ਸਾਡੀਆਂ ਇੱਛਾਵਾਂ ਦਿਨੋਂ ਦਿਨ ਵੱਧਦੀਆਂ ਜਾਂਦੀਆਂ ਨੇ। ਪੈਸੇ ਪੱਖੋਂ ਸਾਡਾ ਮਨ ਨਹੀਂ ਭਰਦਾ, ਅਸੀਂ ਹੋਰ ਤੋਂ ਹੋਰ, ਹੋਰ ਤੋਂ ਹੋਰ ਪ੍ਰਾਪਤ ਕਰਨਾ ਚਾਹੁੰਦੇ ਹਾਂ, ਜ਼ਿਆਦਾ ਤੋਂ ਜ਼ਿਆਦਾ ਪ੍ਰਾਪਤ ਕਰਨਾ ਚਾਹੁੰਦੇ ਹਾਂ ਅਤੇ ਕਈ ਵਾਰ ਇਸੇ ਲਾਲਚ ਕਰਕੇ, ਭੁੱਖ ਕਰਕੇ ਸਾਡੇ ਕੋਲੋਂ ਕਈ ਤਰ੍ਹਾਂ ਦੇ ਮਾੜੇ ਕਰਮ ਹੋ ਜਾਂਦੇ ਆ। ਅਸੀਂ ਭੁੱਲ ਜਾਂਦੇ ਹਾਂ ਕਿ ਇਹ ਕਰਮਾਂ ਦਾ ਲੇਖਾ ਜੋਖਾ ਇੱਕ ਦਿਨ ਦੇਣਾ ਪੈਣਾ ਹੈ ਅਤੇ ਅਸੀਂ ਮਾੜੇ ਕੰਮ, ਮਾੜੇ ਕਰਮ ਜਿਹਦੇ ਲਈ ਮਰਜ਼ੀ ਕਮਾਏ ਹੋਣ, ਪਰ ਇਹਨਾਂ ਦਾ ਲੇਖਾ ਜੋਖਾ ਸਾਨੂੰ ਖੁਦ ਨੂੰ ਦੇਣਾ ਪੈਣਾ ਹੈ। ਤਾਂ ਇਸ ਕਰਕੇ ਕਿਉਂ ਨਾ ਆਪਾਂ ਵੀ ਸਮਾਂ ਰਹਿੰਦੇ ਹੀ ਸੰਭਲ ਗਏ, ਆਪਣੇ ਹਰ ਕੀਤੇ ਹੋਏ ਕੰਮ ਵੱਲ ਧਿਆਨ ਦੇਣਾ ਸ਼ੁਰੂ ਕਰੀਏ ਕਿ ਜੋ ਵੀ ਕੰਮ ਅਸੀਂ ਕਰ ਰਹੇ ਹਾਂ ਨਾ, ਇਹੀ ਸਾਡੇ ਕਰਮ ਬਣਨੇ ਆ। ਭੁੱਲ ਕੇ ਵੀ ਸਾਡੇ ਕੋਲੋਂ ਕਿਸੇ ਦਾ ਮਾੜਾ ਨਾ ਹੋਵੇ, ਕਿਸੇ ਦੇ ਨਾਲ ਚੋਰੀ, ਠੱਗੀ, ਬੇਈਮਾਨੀ ਨਹੀਂ ਕਰਨੀ ਚਾਹੀਦੀ। ਹਮੇਸ਼ਾ ਆਪਣੇ ਹੱਕ ਸੱਚ ਦੀ ਕਿਰਤ ਕਮਾਈ ਕਰਨੀ ਚਾਹੀਦੀ ਆ। ਆਪਣੀ ਹੱਕ ਸੱਚ ਦੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚ ਹੀ ਬਰਕਤਾਂ ਨੇ, ਕਿਉਂਕਿ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਦੀ ਖੁਸ਼ੀ ਆ, ਬਰਕਤ ਆ। ਉੱਥੇ ਕਦੇ ਕਿਸੇ ਚੀਜ਼ ਦੀ ਘਾਟ ਨਹੀਂ ਆਉਂਦੀ। ਪਰ ਜਦੋਂ ਅਸੀਂ ਆਪਣੀਆਂ ਚੁਸਤ ਚਲਾਕੀਆਂ ਕਰਦੇ ਹਾਂ, ਚੋਰੀ, ਠੱਗੀ, ਬੇਈਮਾਨੀ ਕਰਦੇ ਹਾਂ ਨਾ, ਉੱਥੇ ਜਿੰਨਾ ਮਰਜ਼ੀ ਕਮਾ ਲਿਆ ਜਾਵੇ, ਉੱਥੇ ਬਰਕਤ ਨਹੀਂ ਆ ਸਕਦੀ, ਉੱਥੇ ਸੁੱਖ ਨਹੀਂ ਮਿਲਦਾ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਸਤਿਗੁਰ ਸੱਚੇ ਪਾਤਸ਼ਾਹ ਅੱਗੇ ਅਰਦਾਸਾਂ ਬੇਨਤੀਆਂ ਕਰਨੀਆਂ ਕਿ ਸਤਿਗੁਰ ਸੱਚੇ ਪਾਤਸ਼ਾਹ ਤੁਸੀਂ ਹੀ ਕਿਰਪਾ ਕਰੋ, ਸਾਨੂੰ ਮਾੜੇ ਕਰਮ ਕਰਨ ਤੋਂ ਬਚਾ ਲਓ। ਸਤਿਗੁਰ ਸੱਚੇ ਪਾਤਸ਼ਾਹ ਪਿਛਲੀਆਂ ਭੁੱਲਾਂ, ਪਿਛਲੇ ਪਾਪ ਬਖਸ਼ ਲਓ, ਹੁਣ ਚਰਨੀ ਲਾਓ। ਸਤਿਗੁਰ ਸੱਚੇ ਪਾਤਸ਼ਾਹ ਹੱਕ ਸੱਚ ਦੀ ਕਿਰਤ ਕਮਾਈ ਕਰਨ ਦਾ ਬਲ ਬਖਸ਼ੋ, ਹੱਕ ਸੱਚ ਦੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚ ਬਰਕਤ ਪਾਓ। ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਹੱਕ ਸੱਚ ਦੀ ਕਿਰਤ ਕਰਨ ਨੂੰ ਕਿਹਾ ਹੈ, ਨਾਮ ਜਪਣ ਨੂੰ ਕਿਹਾ ਹੈ ਅਤੇ ਕੀਤੀ ਹੋਈ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚੋਂ ਵੰਡ ਕੇ ਛਕਣਾ, ਇਹ ਵੀ ਉਪਦੇਸ਼ ਆਪਾਂ ਜ਼ਰੂਰ ਅਪਣਾਉਣਾ ਹੈ। ਜੋ ਵੀ ਹੱਕ ਸੱਚ ਦੀ ਕਿਰਤ ਕਮਾਈ ਕਰਦੇ ਹਾਂ, ਉਹਦੇ ਵਿੱਚੋਂ ਇਮਾਨਦਾਰੀ ਦੇ ਨਾਲ ਦਸਵੰਧ ਕੱਢਣਾ ਚਾਹੀਦਾ ਹੈ। ਕਦੇ ਵੀ ਕਿਸੇ ਦੇ ਨਾਲ ਚੋਰੀ, ਠੱਗੀ, ਬੇਈਮਾਨੀ ਨਹੀਂ ਕਰਨੀ ਚਾਹੀਦੀ। ਕਈ ਵਾਰ ਕੁਝ ਲੋਕ ਦੂਸਰਿਆਂ ਦੀ ਅਛਾਈ ਭਲਾਈ ਦਾ ਫਾਇਦਾ ਚੁੱਕ ਲੈਂਦੇ ਆ। ਉਹਨਾਂ ਨੂੰ ਲੱਗਦਾ ਕਿ ਚਲੋ ਇਹਨੂੰ ਕੀ ਪਤਾ ਲੱਗਦਾ ਹੈ, ਪਰ ਨਾ ਜੀ, ਪੈਸੇ ਕਰਕੇ ਕਦੇ ਵੀ ਆਪਣੇ ਮਾੜੇ ਲੇਖ, ਮਾੜੇ ਕਰਮ ਨਹੀਂ ਬਣਾਉਣੇ ਚਾਹੀਦੇ, ਕਿਉਂਕਿ ਸਭ ਤੋਂ ਵੱਧ ਮਾੜੇ ਲੇਖ ਇਹ ਧਨ ਮਾਇਆ ਦੇ ਮੋਹ ਦੇ ਵਿੱਚ ਹੀ ਸਾਡੇ ਬਣ ਰਹੇ ਨੇ। ਸਤਿਗੁਰ ਸੱਚੇ ਪਾਤਸ਼ਾਹ ਸਭ ਤੇ ਕਿਰਪਾ ਕਰਨ, ਸਭ ਦੇ ਭੁੱਲਾਂ ਬਖਸ਼ ਕੇ ਆਪਣੇ ਚਰਨਾਂ ਦੇ ਨਾਲ ਜੋੜਨ। ਜੇਕਰ ਅੱਜ ਦੀ ਇਹ sakhi, ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਆ ਤਾਂ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਜੋ ਗੁਰੂ ਨਾਨਕ ਪਾਤਸ਼ਾਹ ਜੀ ਦਾ ਦਿੱਤਾ ਹੋਇਆ ਇਹ ਮੈਸੇਜ ਸਭ ਤੱਕ ਪਹੁੰਚ ਸਕੇ, ਸਭ ਦਾ ਭਲਾ ਹੋਵੇ। ਜੇਕਰ ਗੁਰੂ ਇਤਿਹਾਸ ਦੀ ਇਹ sakhi ਸੁਣਾਉਂਦਿਆਂ ਕਿਸੇ ਪ੍ਰਕਾਰ ਦੀ ਕੋਈ ਵੀ ਭੁੱਲ ਰਹਿ ਗਈ ਹੋਵੇ, ਕੁਝ ਵੱਧ ਘੱਟ ਬੋਲ ਦਿੱਤਾ ਹੋਵੇ ਤਾਂ ਸਤਿਗੁਰ ਸੱਚੇ ਪਾਤਸ਼ਾਹ ਤੁਸੀਂ ਅਣਜਾਣ ਬੱਚੀ ਸਮਝ ਕੇ ਮਾਫ ਕਰ ਦੇਣਾ। ਸੰਗਤ ਜੀ, ਤੁਸੀਂ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮਾਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।